ਪੰਜਾਬੀ ਬੋਲਣ ਤੋਂ ਸ਼ਰਮਾਣਾ ਨਹੀਂ ਹੈ ਸ਼ਰਮਾਣਾ ਨਹੀਂ ਬਿਲਕੁਲ ਇਹ ਕਿਸੇ ਨੇ ਵੀ ਨਹੀਂ ਸ਼ਰਮਾਣਾ ਹੁਣ ਇਹ ਬਤ ਆ ਗਿਆ ਕਿ ਕੱਲ ਦੀ ਗੱਲ ਆ ਤੁਹਾਨੂੰ ਮੈਂ ਫਿਰ ਟੋਕਦੀ ਪਈ ਆ ਕੱਲ ਦੀ ਗੱਲ ਆ ਉਹ ਕਿਤੇ ਪਤਾ ਨਹੀਂ ਉਹ ਮੇਰੀ ਪੈਣ ਦੇ ਬੱਚੇ ਮੇਰੇ ਕੋਲੇ ਬੈ ਬੈ ਕੇ ਜਿਹੜਾ ਨਾ ਮੈਂ ਪੰਜਾਬੀ ਚ ਗੱਲ ਕਰਦੀ ਆ ਵੈਸੇ ਮੈਂ ਤਾਂ ਕਰ ਬਿਆ ਵੀ ਮੇਰੇ ਘਰ ਦੇ ਨਹੀਂ ਮੇਰੀ ਮੰਦੇ ਹੈਗੇ ਉਹ ਮੇਰੀ ਪੈਣ ਦੇ ਬੱਚੇ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਐਸ ਸਰਾਣਾ ਹੁਣ ਸਰਾਣਾ ਵੀ ਤਾਂ ਪੰਜਾਬੀ ਚ ਕਹਿੰਦੇ ਨਾ ਹਾਂ ਤੇ ਉਹ ਮੇਰੀ ਪੈਣ ਕਹਿੰਦੀ ਸਰਾਣਾ ਕਿਉਂ ਬੋਲਾ ਹੈ ਤੁਸੀਂ ਤੁੰਨੇ ਪੀলো ਬੋਲੋ ਇਸਕੋ ਪੀলো ਕਹਤੇ ਹੈ ਪੀਲੋ ਮਗ ਮਲਫੜਾ ਮਾਨੂੰ ਰੱਖੇ ਮੂੰਹ ਤੇ ਪੀਲੋ ਬੋਲੋ ਆਖੇ ਇਸ ਕੋ ਪੀਲੋ ਕਿ ਮੈਂ ਕਿਹਾ ਪਤਾ ਤੂੰ ਤਕਿਆ ਇਸ ਸਰਾਣਾ ਹੀ ਕਹਿਣਾ ਇਹਨੂੰ ਬਲਕਿ ਸਰਹਾਣਾ ਵੀ ਨਹੀਂ ਕਹਿਣਾ ਮੈਨੂੰ ਸਰਾਣਾ ਕਹਿਣਾ ਸਰਾਣਾ ਕਹਿ ਮੈਂ ਗੈਰ ਘਰ ਵੀ ਚੱਲਦਾ ਹੈ ਅਗਲੀ ਹੈਂਡੀ ਵਾਸ਼ ਕਰਕੇ ਆਓ ਹੈਂਡੀ ਵਾਸ਼ ਕਰਕੇ اچھا ਫਿਰ ਇਸ ਤੋਂ ਇਲਾਵਾ ਨਾ ਇੱਕ ਚੀਜ਼ ਜਿਹੜੀ ਹੈ ਨਾ ਇਹਦੇ ਉੱਤੇ ਕੰਮ ਕਰਨਾ ਬੜਾ ਜ਼ਰੂਰੀ ਹੈ ਕਿ ਪੰਜਾਬੀ ਲੈਂਗੁਏਜ ਹੈਸ਼ਟੈਗ ਇੱਕ ਤਾਂ ਪਿੰਡੂ ਜਾਹਲ ਹੁਣੇ ਅਗਰ ਆਪਾ ਆਪਣਾ ਸਨਾਨ ਲੱਗ ਪਿਓ ਤੁਹਾਡਾ ਤਾਰੂਫ ਤਾਰੂਫ ਤੁਸੀਂ ਪ੍ਰੋਫੈਸਰ ਹੋ ਅਸਿਸਟੈਂਟ ਪ੍ਰੋਫੈਸਰ ਹੋ ਠੀਕ ਹੈ ਇਹ ਸਮਝ ਲੈ ਕੇ ਜੀ ਪੰਜਾਬੀ ਪੜਾ ਲਿਖਾ ਮਤਲਬ ਮੈਂ ਹੈਗੀ ਵੀ ਉਰਦੂ ਚ ਪੀ ਐਚ ਟੀ ਆ ਉਰਦੂ ਪੀ ਐਚ ਡੀ ਮਤਲਬ ਅਸੀਂ ਪੜ੍ਹ ਲਿਖੇ ਨਹੀਂ ਹੈਗੇ ਅਸੀਂ ਪੰਜਾਬੀ ਵਿੱਚ ਗੱਲ ਕਰਦੇ ਆ ਤਾਂ ਮਤਲਬ ਅਸੀਂ ਕੁਝ ਵੀ ਨਹੀਂ ਕਰਦੇ ਹੈਗੇ ਕੰਟੀਨਿਊ ਕਰੋ ਤੁਸੀਂ ਲੇਕਿਨ ਮੈਂ ਚਾਹ ਰਹੀ ਆ ਕਿ ਪੈਗਾਮ ਦੇ ਵਿੱਚ ਪੰਜਾਬੀ ਜ਼ੁਬਾਨ ਨੂੰ ਵਿੱਚ ਜ਼ਰੂਰ ਲਾ ਕੇ ਸ਼ਾਮਲ ਕਰਨਾ ਹੈ। ਹਾਂ ਇਹੀ ਮੈਂ ਇਹਨੂੰ ਜ਼ਰੂਰ ਲੋਕੀ ਸਿੱਖਣ ਦੇਣਾ ਨਾ ਬੱਚੇ ਸਿੱਖਾਓ ਵੀ ਆਪਣੀ ਜ਼ੁਬਾਨ ਬੋਲਾਂਗੇ ਆਪਣੀ ਜ਼ੁਬਾਨ ਨੂੰ ਔਨ ਕਰਾਂਗੇ ਅਸੀਂ ਅਸੀਂ ਨੂੰ ਆਪਣਾ ਸਮਝਾਂਗੇ ਤਾਂ ਹੀ ਅੱਗੇ ਚੱਲਦੀ ਆ। ਅਸੀਂ ਤੁਹਾਨੂੰ ਛੱਡ ਦਿੱਤਾ ਹੋਇਆ ਪਰ ਮੈਂ ਕਹਿੰਦੀ ਆ ਹਰ ਜ਼ੁਬਾਨ ਸਿੱਖੋ। ਇੰਗਲਿਸ਼ ਵਕਤ ਦੀ ਜ਼ਰੂਰਤ ਹੈ ਮੈਂ ਨਹੀਂ ਕ ਉਰਦੂ ਵੀ ਆਣੀ ਚਾਹੀਦੀ ਹੈ इवन ਹੋਰ ਜ਼ੁਬਾਨਾਂ ਵਿੱਚ ਦੁਨੀਆਂ ਦੀਆਂ ਆਣੀ ਚਾਹੀਦੀਆਂ ਲੇਕਿਨ ਅਦਲੀ ਕਿੱਥੇ ਲਿਖਿਆ ਆ ਕਿ ਤੁਸੀਂ ਆਪਣੀ ਜ਼ਬਾਨ ਛੱਡੋ